ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਪੈਂਦੇ ਪਿੰਡ ਪਾਕਾਂ ਵਿਖੇ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਨੇ ਦੱਸਿਆ ਕਿ ਪਿਓ ਪੁੱਤ ਪਾਣੀ ਦੀ ਵਾਰੀ ਲਗਾ ਰਹੇ ਸੀ। ਜ਼ਮੀਨ ਠੇਕੇ ਤੇ ਪਹਿਲਾਂ ਲੈਂਦੇ ਪਰਿਵਾਰ ਵੱਲੋਂ ਉਹਨਾਂ ਨੂੰ ਗੋਲੀਆਂ ਤੇ ਕਹੀਆਂ ਮਾਰ ਕੇ ਮਾਰ ਦਿੱਤਾ ਗਿਆ ਔਰ ਰੰਜਿਸ਼ ਰੱਖਦੇ ਸੀ ਕਿ ਜ਼ਮੀਨ ਉਹਨਾਂ ਨੂੰ ਠੇਕੇ ਤੇ ਨਹੀਂ ਮਿਲੀ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਾਰਜ ਸਿੰਘ।
ਅੱਛਾ ਜੀ, ਕੀ ਗੱਲ ਹੋਈ ਹੈ?
ਗੱਲ ਇਹ ਪੈਲੀ ਠੇਕੇ ਤੇ ਸੀ ਇਹਨਾਂ ਕੋਲੇ।
ਠੀਕ ਹੈ ਜੀ।
2 ਸਾਲ ਹੋ ਗਏ ਵਾਹੁੰਦਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਇਹ ਪੈਲੀ ਠੇਕੇ ਤੇ ਸੀ, ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ। ਉਹਨਾਂ ਨੂੰ ਇਹਨਾਂ ਨੇ ਪੈਲੀ ਦਿੱਤੀ ਨਹੀਂ, ਪੈਲੀ ਵਾਲਿਆਂ ਨੇ। ਉਹਨਾਂ ਕਿਹਾ ਅਸੀਂ ਤੁਹਾਨੂੰ ਨਹੀਂ ਦੇਣਾ, ਪਤਾ ਨਹੀਂ ਉਹਨਾਂ ਨੇ ਠੇਕਾ ਠੂਕਾ ਨਹੀਂ ਦਿੱਤਾ ਜਾਂ ਕਿਵੇਂ ਸੀ। ਤੇ ਮੁੜ ਕੇ ਇਹਨਾਂ ਨੂੰ ਪੈਲੀ ਦੇ ਦਿੱਤੀ ਕਿ ਤੂੰ ਪੈਲੀ ਵਾਹ। ਉਦੋਂ ਇਹਨਾਂ ਨੇ ਜੋ ਹੈ ਆਪਦਾ ਜਾਲੀ ਆਪਦੇ ਨਾਮ ਹੀ ਕਰਾ ਰਹੇ ਸੀ ਪਹਿਲੇ। ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਸੇ ਨੇ ਦੱਸਤਾ ਤੇ ਉਹ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਤੜਾਈ ਵੀ ਜਿਹੜੀ ਵਸੀਤ ਵਸੂਤ ਕਰਦੇ ਸੀ, ਜਿਹੜੀ ਕਰਦੇ ਸੀ ਆਪਦੇ ਨਾਂ ਤੇ, ਉਹ ਤੜਾ ਕੇ ਤੇ ਮੁੜ ਕੇ ਪੈਲੀ ਇਹਨੂੰ ਦੇ ਦਿੱਤੀ। 2 ਸਾਲ ਹੋ ਗਏ ਇਹਨਾਂ ਨੂੰ ਵਾਹੁੰਦੇ ਨੂੰ, ਪਾਣੀ ਵੀ ਇੱਥੋਂ ਲਾਉਂਦੇ ਆ। ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ, ਉਦੋਂ ਪਾਣੀ ਇੱਥੋਂ ਬੰਨਿਆ ਹੈ ਕੁਲਵਿੰਦਰ ਹੋਣਾ ਨੇ, ਅੱਗੋਂ ਉਹਨਾਂ ਨੇ ਲਾਉਣਾ ਸੀ। ਉਹ ਆਂਦੇ ਸੀ ਵੀ ਸਾਨੂੰ ਪਾਣੀ ਅੱਗੇ ਦਿਓ, ਜਿੱਥੇ ਨੱਕਾ ਬਣਦਾ ਉੱਥੇ ਦਿਓ। ਤੇ ਉਹ ਆਂਦੇ ਵੀ ਨਹੀਂ, ਪਾਣ ਨੱਕਾ ਇੱਥੇ ਹੀ ਬਣਦਾ। ਤੇ ਇਹਨਾਂ ਆਖਿਆ, ਜਿਹੜੇ ਬੇਲੀ ਮਰ ਗਏ, ਇਹਨਾਂ ਆਖਿਆ ਵੀ ਚਲੋ ਫਿਰ ਹਾਂ ਉਹ ਵੇਖ ਲੈਂਦੇ ਹਾਂ ਆਪਾਂ ਫਰਦ, ਜਿੱਥੇ ਨੱਕਾ ਹੋਊ ਆਪਾਂ ਉੱਥੋਂ ਲਾ ਲਿਆ ਕਰਾਂਗੇ ਅਗਲੀ ਵਾਰੀ। ਇਹ ਗੱਲ ਹੋਈ ਆ। ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹੜਾ ਜਿਹਨੇ ਪਾਣੀ ਜਿਹਦੇ ਤੋਂ ਲਾਇਆ ਇਹਨਾਂ ਨੇ, ਉਹ ਚਲਾ ਗਿਆ ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ। ਚਾਹ ਲੈ ਕੇ ਆਇਆ ਤੇ ਇਹਨਾਂ ਨੇ ਪਿਸਤੌਲ ਇਹਨਾਂ ਦੇ ਕੋਲੇ ਆ, ਉਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ।
ਕਿੰਨੇ ਫਾਇਰ ਕੀਤੇ ਜੀ?
ਪੰਜ ਛੇ ਫਾਇਰ ਕੀਤੇ ਜੀ।
ਅੱਛਾ, ਉਹ ਕਿੰਨੇ ਜਾਣੇ ਸੀਗੇ ਜੀ?
ਉਹ ਇੱਥੇ ਤਿੰਨ ਜਣੇ ਤਾਂ ਸਾਹਮਣੇ ਮੌਜੂਦ ਸੀ ਤੇ ਹੋ ਸਕਦਾ ਦੂਜੇ ਆਸ-ਪਾਸ ਹੋਣ।
ਠੀਕ ਹੈ, ਹੁਣ ਮੌਤ ਕਿੰਨੇ ਜਣੇ ਦੀ ਹੋਈ ਹੈ?
ਮੌਤ ਦੋ ਜਣਿਆਂ ਦੀ ਹੋਈ ਹੈ।
ਕਿੰਦੀ ਕਿੰਦੀ ਹੋਈ ਹੈ ਜੀ?
ਇੱਕ ਅਵਤਾਰ ਸਿੰਘ ਦੀ ਹੋਈ ਹੈ ਤੇ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ, ਦੋਵਾਂ ਦੀ ਹੋਈ ਹੈ।
ਹਾਂਜੀ। ਠੀਕ ਹੈ। ਪਿਓ ਪੁੱਤ ਨੇ ਦੋਨੇ ਜੀ?
ਪਿਓ ਪੁੱਤ ਦੋਵੇਂ।
ਠੀਕ ਹੈ। ਤੇ ਇਹ ਠੇਕੇ ਤੇ ਇਹਨਾਂ ਨੇ ਜ਼ਮੀਨ ਕਿੰਨੀ ਲਈ ਹੋਈ ਸੀ?
ਹੋਰ ਘਰੇ ਵੀ ਆ। ਪੈਲੀ ਇਹਨਾਂ ਦੇ ਕੋਲ ਹੈਗੀ ਆ 8 ਕੁ ਕਿੱਲੇ ਆ।
8 ਕਿੱਲੇ ਸੀ। ਇਹਦੀ ਵਾਹੀ ਕਰ ਰਹੇ ਸੀ, ਅਵਤਾਰ ਸਿੰਘ ਹੋਰੀ ਕਰ ਰਹੇ ਸੀ?
ਹਾਂ, ਕਰਦੇ ਸੀ।
ਠੀਕ ਹੈ। ਤੇ ਦੂਜੀ ਧਿਰ ਵੱਲੋਂ ਉਹਨਾਂ ਤੇ ਪਿਸਟਲ ਜਿਹੜਾ ਲਾਇਸੈਂਸੀ ਸੀਗਾ?
ਹਾਂ, ਲਾਇਸੈਂਸੀ ਹੈ।
ਠੀਕ ਹੈ ਜੀ। ਹਾਂਜੀ ਸਰ, ਕੀ ਘਟਨਾ ਹੋਈ ਹੈ ਜੀ?
ਇਹ ਪਿੰਡ ਪੈਂਦਾ ਹੈ ਪਾਕਾਂ। ਪਾਕਾਂ ਦੇ ਵਿੱਚ ਅਵਤਾਰ ਸਿੰਘ ਸਨ of Jagir Singh, Dhani Sherwala road, ਉਮਰ ਇਹਦੀ 55 ਕੁ ਸਾਲ ਹੈ। ਇਹਦਾ ਬੇਟਾ ਹਰਮੀਤ ਸਿੰਘ, ਇਹ ਪਾਣੀ ਦੀ ਬਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਪਲਵਿੰਦਰ ਸਿੰਘ ਪਿੰਦਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵਾਂਢੀ, ਜੋਗਿੰਦਰ ਸਿੰਘ ਦਾ ਮੁੰਡਾ ਉਹ।
ਜੀ।
ਇਹ ਤਿੰਨ ਭਰਾ ਨੇ, ਬਲਵੀਰ ਸਿੰਘ ਤੇ ਰਘਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ।
ਠੀਕ ਹੈ।
ਇਹਨਾਂ ਨੇ ਗਨ ਸ਼ਾਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ, ਦੋ ਬੰਦਿਆਂ ਦੀ।
ਸਰ, ਇਹ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਹਾਂ, ਮੌਕੇ ਤੇ ਡੈਥ ਹੋ ਗਈ ਹੈ।
ਠੀਕ ਹੈ ਸਰ।
ਤੇ ਕਾਰਵਾਈ ਹੁਣ
ਇਹ ਸਰ, ਇਹ ਜਿਹੜਾ ਹਥਿਆਰ ਕਿਹੜਾ ਕੋਈ ਵਰਤਿਆ, ਦੱਸਿਆ ਜੀ?
ਇਹ ਪਿਸਟਲ ਦੱਸਦੇ ਨੇ, ਪਿਸਟਲ ਦਾ ਰਿਵਾਲਵਰ ਛੋਟਾ, ਬਰੀਕ ਹੋਲ ਹੋਏ ਹੋਏ ਨੇ।
ਕੋਈ ਪਤਾ ਲੱਗਾ? ਠੀਕ ਹੈ ਜੀ।
ਤੇ ਇੱਕ 315 ਬੋਰ ਹੈ ਮੇਰੇ ਖਿਆਲ ਚ ਇਹਦੇ ਕੋਲ, ਸ਼ਾਇਦ ਪਤਾ ਲੱਗੀ ਹੈ।
ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ, ਉਸ ਤਰ੍ਹਾਂ 302 ਚ ਪਰਚਾ ਦੇ ਕੇ ਅਸੀਂ ਕਾਰਵਾਈ ਕਰ ਦਿੱਤੀ ਜਾਊਗੀ।
ਠੀਕ ਹੈ ਸਰ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।